ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਹਾਂਜੀ ਸਰ, ਜਿਹੜਾ ਬਿਆਸ ਦਰਿਆ ਦੇ ਲਾਗੇ ਕੱਲ੍ਹ ਇੱਕ ਲੜਕੀ ਦੀ ਲਾਸ਼ ਮਿਲੀ ਜੀ, ਉਸ ਸੰਬੰਧੀ ਜਾਣਕਾਰੀ ਦਿਓ ਜੀ।
ਆ ਸਾਨੂੰ ਇੱਕ ਇਨਫੋਰਮੇਸ਼ਨ ਸਾਡੇ ਐਸਐਚਓ ਨੂੰ ਮਿਲੀ ਸੀ ਵੀ ਅ, ਉੱਥੇ ਇੱਕ ਯੰਗ ਡੈੱਡ ਬੋਡੀ ਪਈ ਹੈ ਲੜਕੀ ਦੀ, ਬਿਆਸ ਦਰਿਆ ਦੇ ਬਿਲਕੁਲ ਸਾਈਡ ਦੇ ਉੱਤੇ ਜਿੱਥੇ ਸੁੱਕੀ ਰੇਤਾ ਹੈਗੀ ਆ, ਉਹਦੇ ਤੇ ਪਈ ਸੀਗੀ। ਫਿਰ ਐਸਐਚਓ ਮੌਕੇ ਦੇ ਉੱਤੇ ਗਿਆ, ਮੈਂ ਵੀ ਉੱਥੇ ਮੌਕੇ ਦੇ ਉੱਤੇ ਜਦੋਂ ਜਾ ਕੇ ਦੇਖਿਆ ਤੇ ਇੱਕ ਲੜਕੀ ਦੀ ਜਿਹੜੀ ਡੈੱਡ ਬੋਡੀ ਪਈ ਸੀ, ਜਿਹਨੇ ਜੀਨ ਤੇ ਸ਼ਰਟ ਜਿਹੜੀ ਸੀ ਪਾਈ ਹੋਈ ਸੀਗੀ ਤੇ ਉਹਦੀ ਜਿਹੜੀ ਬਾਡੀ ਦੇਖਣ ਤੋਂ ਅ, ਜਿਹੜੀ ਉਹਦੀ ਏਜ ਸੀਗੀ ਉਹ ਵੀਹ ਤੇਈ ਦੇ ਏਜ ਦੇ ਲਗਭਗ ਲੱਗਦੀ ਸੀਗੀ। ਤੇ ਸਾਡੇ ਲਈ ਉਸ ਵੇਲੇ ਤਾਂ ਸਿਰਫ ਅਨਆਇਡੈਂਟੀਫਾਈਡ ਡੈੱਡ ਬੋਡੀ ਸੀਗੀ। ਅ, ਜਦੋਂ ਉਹਦੀ ਅਸੀਂ ਸਰਚ ਕੀਤੀ, ਉਹਦੀ ਛੋਟਾ ਜਿਹਾ ਬੈਗ ਸੀ, ਉਹਦੇ ਚ ਉਹਦੇ ਚ ਇੱਕ ਨੰਬਰ ਮਿਲਿਆ ਸੀ ਸਾਨੂੰ। ਉਹ ਨੰਬਰ ਜਿਹੜੀ ਹੈ ਇਹਦੀ ਮਰਨ ਵਾਲੀ ਜੋਤੀ ਲੜਕੀ ਜਿਹੜੀ ਹੈ ਉਹਦੀ ਭੈਣ ਦੇ ਸਹੁਰੇ ਦਾ ਨੰਬਰ ਸੀਗਾ, ਜਿੱਥੋਂ ਅਸੀਂ ਜਿਹੜੇ ਸਾਰੇ ਲਿੰਕ ਜਿਹੜੇ ਆ ਐਸਟੈਬਲਿਸ਼ ਕੀਤੇ ਆ। ਉਹ ਲਿੰਕ ਤੇ ਅਸੀਂ ਪਹੁੰਚਦੇ ਪਹੁੰਚਦੇ ਫੋਨਾਂ ਰਾਹੀਂ ਅਸੀਂ ਜਿਹੜਾ ਇਸ ਲੜਕੀ ਦਾ ਪੂਰਾ ਬਾਇਓਡਾਟਾ ਸਾਡੇ ਕੋਲ ਪਹੁੰਚ ਗਿਆ। ਫਿਰ ਅਸੀਂ ਇਹਦੀ ਇਹ- ਇਹਦੇ ਵਾਰਸਾਂ ਨੂੰ ਅਸੀਂ ਬੁਲਾ ਲਿਆ। ਬੁਲਾਉਣ ਤੋਂ ਬਾਅਦ ਅਸੀਂ ਫਿਰ ਜਿਹੜੀਆਂ ਹੈਗੀਆਂ ਇਹਨਾਂ ਦੀਆਂ ਸੀਡੀਆਰ ਵਗੈਰਾ, ਅਹ, ਪਹਿਲੇ ਤਾਂ ਸਾਨੂੰ ਮੋਬਾਈਲ ਦਾ ਹੀ ਨਹੀਂ ਪਤਾ ਸੀ ਵੀ ਇਹਦੇ ਕੋਲ ਮੋਬਾਈਲ ਸੀ ਜਾਂ ਨਹੀਂ। ਦੂ- ਸਿਰਫ ਦੋ ਟਿਕਟਾਂ ਸੀਗੀਆਂ ਜਿਹੜੀ ਪਠਾਨਕੋਟ ਤੋਂ ਚੰਬਾ ਔਰ ਚੰਬੇ ਤੋਂ ਪਠਾਨਕੋਟ ਦੀ ਵਾਪਸੀ ਦੀਆਂ ਸੀਗੀਆਂ ਬੱਸ ਦੀਆਂ। ਅ, ਉਸ ਤੋਂ ਬਾਅਦ ਫਿਰ ਅਸੀਂ ਇਹਨਾਂ ਨੂੰ ਸੀਡੀਆਰ ਵਗੈਰਾ ਸਾਰੀਆਂ ਲੈ ਕੇ, ਸੀਡੀਆਰ ਦਾ ਐਗਜ਼ਾਮਿਨ ਕਰਕੇ, ਉਹਨਾਂ ਦਾ ਲਿੰਕ ਜੋੜ ਕੇ ਫਿਰ ਅਸੀਂ ਸਾਰੀ ਇਹ ਫੈਮਿਲੀ ਨੂੰ ਇਕੱਠਿਆਂ ਕੀਤਾ। ਫਿਰ ਸਾਨੂੰ ਇਸ ਲੜਕੀ ਦੀ ਨੇਚਰ, ਇਸ ਲੜਕੀ ਦੇ ਰਹਿਣ ਸਹਿਣ, ਇਸ ਲੜਕੀ ਦੇ ਮਿਲਵਰਤਨ ਬਾਰੇ ਸਾਰਾ ਪਤਾ ਲੱਗਿਆ ਵੀ ਇਹ ਕਿਵੇਂ ਦੇ ਲੋਕਾਂ ਦੇ ਨਾਲ ਮਿਲਵਰਤਨ ਕਰਦੀ ਸੀ, ਕਿਵੇਂ ਦੇ ਲੋਕਾਂ ਦੇ ਨਾਲ ਰਹਿਣ ਸਹਿਣ ਸੀ ਇਹਦਾ ਔਰ ਅ, ਜਿਹੜੀ ਆ ਡਰੱਗ ਦਾ ਇਹ ਸੇਵਨ ਕਰਦੀ ਸੀ। ਉਹ ਸਾਰੀਆਂ ਚੀਜ਼ਾਂ ਪਤਾ ਕਰਕੇ ਹੁਣ ਅਸੀਂ ਇਹ ਫਿਰ ਅ, ਇਹਦੀ ਜਿਹੜਾ ਹੈਗਾ ਅ, ਇਹਦੇ ਫਾਦਰ ਦੇ ਬਿਆਨਾਂ ਦੇ ਉੱਤੇ ਅਸੀਂ ਪਰਚਾ ਰਜਿਸਟਰਡ ਕੀਤਾ। ਉਹਦੇ ਵਿੱਚ ਜਿਹੜੇ ਅਸੀਂ ਲਿੰਕ ਐਸਟੈਬਲਿਸ਼ ਕੀਤੇ ਸੀਗੇ ਤੇ ਉਹ ਤੇ ਇਹਦੇ ਫਾਦਰ ਦੀ ਜਿਹੜੀ ਸਟੇਟਮੈਂਟ ਸੀਗੀ ਉਹ ਬਿਲਕੁਲ ਮੈਚ ਕਰਦੀ ਸੀਗੀ। ਇਹਦੇ ਫਾਦਰ ਨੇ ਫਿਰ ਬਾਈ ਨੇਮ ਜਿਹੜਾ ਪਰਚਾ ਹੈਗਾ ਉਹ ਇਹਨਾਂ ਦੇ ਨਜ਼ਦੀਕ ਹੀ ਮਤਲਬ ਇੱਕ ਲੜਕਾ ਜਿਹੜਾ ਹੈਗਾ ਉਹ ਅ, ਰਹਿੰਦਾ, ਉਹ ਉਹਦੇ ਖਿਲਾਫ ਔਰ ਇੱਕ ਲੜਕੀ ਜਿਹੜੀ ਇਹਨੂੰ ਅ, ਸ਼ੁੱਕਰਵਾਰ ਦੀ ਰ- ਰਾਤ ਨੂੰ ਨਾਲ ਲੈ ਕੇ ਗਈ ਸੀਗੀ ਅ, ਆਪਣੀ ਸਕੂਟਰੀ ਬਾਈਕ ਦੇ ਉੱਤੇ, ਤੇ ਉਹਦੇ ਖਿਲਾਫ ਵੀ ਅਸੀਂ ਕੀਤਾ। ਹੋ ਸਕਦਾ ਇਸ ਮਰਡਰ ਦੇ ਵਿੱਚ ਇਸ ਤੋਂ ਅ, ਦੋ ਤੋਂ ਵੱਧ ਵੀ ਮਤਲਬ ਬੰਦੇ ਹੋ ਸਕਦੇ ਆ। ਉਹ ਸਾਡੀ ਤਫਤੀਸ਼ ਜਿਹੜੀ ਹੈਗੀ ਆ ਅ, ਸਾਡੀ ਓਪਨ ਹੈਗੀ। ਅਸੀਂ ਅ, ਅੱਜ ਵੀ ਉਸ ਤਫਤੀਸ਼ ਦੀ ਲੜੀ ਦੇ ਵਿੱਚ ਹੀ ਅਸੀਂ ਆਪਣਾ ਕੰਮ ਕਰ ਰਹੇ ਹਾਂ। ਉਹਦੇ ਵਿੱਚ ਜੇ ਕੋਈ ਹੋਰ ਵੀ ਮਰਡਰ ਦੇ ਵਿੱਚ ਇਨਵੋਲਵ ਹੋਇਆ ਤੇ ਅਸੀਂ ਅ, ਉਹ- ਉਹਨੂੰ ਉਹਨੂੰ ਵੀ ਅਸੀਂ ਬੁੱਕ ਕਰਕੇ ਤੇ ਗ੍ਰਿਫਤਾਰ ਕਰਾਂਗੇ। ਔਰ ਜਿਹੜਾ ਦੇ ਬਾਈ ਬਾਈ ਨੇਮ ਪਰਚਾ ਦਰਜ ਹੈਗਾ ਉਹ ਅਜੇ ਅ, ਆਪਣੇ ਫੋਨ ਬੰਦ ਕਰਕੇ ਕਿਤੇ ਭੱਜੇ ਹੋਏ ਨੇ। ਕਿਤੇ ਫੋਨ ਖੋਲ੍ਹਦੇ ਨੇ ਤਾਂ ਸਾਨੂੰ ਪਤਾ ਲੱਗ ਜਾਂਦਾ ਕਿ ਉਹ ਕਿੱਥੇ ਕੁ ਮਤਲਬ ਐਗਜ਼ਿਸਟ ਕਰਦੇ ਨੇ ਔਰ ਉਹਨਾਂ ਨੂੰ ਵੀ ਅਸੀਂ ਜਲਦੀ ਜਿਹੜਾ ਗ੍ਰਿਫਤਾਰ ਕਰ ਲਾਂਗੇ।
ਅਜੇ ਕੋਈ ਅਰੈਸਟ ਹੋਇਆ ਜੀ?
ਨਹੀਂ ਨਹੀਂ ਅਜੇ ਕੋਈ ਅਰੈਸਟ ਨਹੀਂ ਹੋਇਆ ਕਿਉਂਕਿ ਜਿਹੜੇ ਸਾਡਾ ਅ, ਦੋਸ਼ੀ ਨੇ ਉਹ ਮਤਲਬ ਸਾਡਾ ਬਿਲਕੁਲ ਪੰਜਾਬ ਛੱਡ ਕੇ ਆਊਟ ਆਫ ਸਟੇਟ ਜਾ ਚੁੱਕਾ।
ਟੋਟਲ ਕਿੰਨੇ, ਤਿੰਨ ਜਣੇ ਸਰ ਇਸ ਮਾਮਲੇ 'ਚ?
ਤੇ ਫਿਲਹਾਲ ਤੇ ਜੇ ਦੋ ਬੰਦਿਆਂ ਦਾ ਹੀ ਸਾਡੇ ਕੋਲ ਰੈਕੋਰਡ ਹੈਗਾ। ਉਸ ਤੋਂ ਬਾਅਦ ਇਹਦੇ ਵਿੱਚ ਦੋ ਤਿੰਨ ਤਿੰਨ ਵੀ ਹੋ ਸਕਦੇ ਆ, ਚਾਰ ਵੀ ਹੋ ਸਕਦੇ ਆ। ਪਾਰਟ ਆਫ ਤਫਤੀਸ਼ ਹੈ। ਜਿੰਨੀ ਦੇਰ ਤੱਕ ਉਹ ਸਾਡੇ ਹੱਥ ਨਹੀਂ ਚੜ੍ਹਦੇ, ਉਨੀ ਦੇਰ ਤੱਕ ਤੁਹਾਨੂੰ ਸਾਨੂੰ ਅਗਲਾ ਲਿੰਕ ਜਿਹੜਾ ਹੈਗਾ ਉਹ ਡਿਵੈਲਪ ਨਹੀਂ ਹੋਣਾ।
Thank you sir, thank.